ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੁਨੀਲ ਕੁਮਾਰ ਜਾਖੜ ਦੀ ਪ੍ਰਧਾਨਗੀ ਦਾ ਰੌਲਾ। ਸੁਨੀਲ ਕੁਮਾਰ ਜਾਖੜ ਨੇ ਜਿਮਨੀ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਸੀ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ, ਜਿਨ੍ਹਾਂ ਦੇ ਹੱਕ ਵਿੱਚ ਬਿਲਕੁਲ ਪ੍ਰਚਾਰ ਨਹੀਂ ਕੀਤਾ ਗਿਆ, ਯਾਨੀ ਕਿ ਜਿਮਨੀ ਚੋਣਾਂ ਵਿੱਚ ਜੇਕਰ ਬਾਈਕਾਟ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਮੌਜੂਦਾ ਪ੍ਰਧਾਨ ਨੇ, ਭਾਵੇਂ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਦੇ ਦਿੱਤਾ ਹੈ। ਇੱਧਰ ਉਹ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਕਿਸਾਨਾਂ ਦੀ, ਵਿਧਾਨ ਸਭਾ, ਪੰਜਾਬ ਦੇ ਸਕੂਲਾਂ ਦੀ ਤੇ ਪੰਜਾਬ ਦੇ ਹਸਪਤਾਲਾਂ ਦੀ ਗੱਲ ਕਰ ਰਹੇ ਨੇ। ਯਾਨੀ ਕਿ ਕਾਫੀ ਲੰਮੇ ਸਮੇਂ ਬਾਅਦ, 2022 ਤੋਂ ਬਾਅਦ ਹੁਣ ਯਾਦ ਆਇਆ ਹੈ ਕਿ ਸੁਨੀਲ ਕੁਮਾਰ ਜਾਖੜ ਨੂੰ ਵੀ ਭਈ ਮੈਂ ਸੁਨੀਲ ਕੁਮਾਰ ਜਾਖੜ Punjab ਦਾ ਵਾਸੀ ਹਾਂ ਤੇ ਮੈਨੂੰ Punjab ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਹੈ ਜਾਂ Punjab ਦੇ ਹੱਕ ਵਿੱਚ ਕੋਈ ਸ਼ੁਰਲੀ ਛੱਡਣੀ ਚਾਹੀਦੀ ਹੈ। ਇੱਧਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਲੰਮੇ ਸਮੇਂ ਤੋਂ ਜੱਟ ਸਿੱਖ ਚਿਹਰੇ ਦੀ ਜਿਹੜੀ ਤਲਾਸ਼ ਕਰ ਰਹੀ ਹੈ ਕਿ ਅਸੀਂ ਪ੍ਰਧਾਨ ਬਣਾਵਾਂਗੇ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਨੂੰ ਫਤਵਾ ਮਿਲੇਗਾ। ਲੇਕਿਨ ਜੇ ਗੱਲ ਕਰੀਏ ਜਿਮਨੀ ਚੋਣਾਂ ਦੀ ਵਿੱਚ, ਕੇਵਲ ਸਿੰਘ ਢਿੱਲੋਂ ਹਲਕਾ ਬਰਨਾਲਾ ਤੋਂ, ਸੋਹਣ ਸਿੰਘ ਠੰਡਲ ਹਲਕਾ ਚੱਬੇਵਾਲ ਤੋਂ, ਰਵੀ ਕਿਰਨ ਕਾਹਲੋਂ ਹਲਕਾ ਡੇਰਾ ਬਾਬਾ ਨਾਨਕ ਤੋਂ, ਇਧਰੋਂ ਮਨਪ੍ਰੀਤ ਬਾਦਲ ਹਲਕਾ ਗਿੱਦੜਬਾਹਾ ਤੋਂ, ਯਾਨੀ ਕਿ ਚਾਰੇ ਦੇ ਚਾਰੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਹਿੰਦੂ ਚਿਹਰੇ ਨਹੀਂ ਸੀ, ਉਹ ਸੀ ਸਿੱਖ ਚਿਹਰੇ। ਫਿਰ ਸਿੱਖਾਂ ਚਿਹਰਿਆਂ ਨੂੰ ਵੋਟ ਕਿਉਂ ਨਹੀਂ ਪਈ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਹੁਣ ਬੜੀ ਜਿਹੜੀ ਹੈ ਦੁਪੁੱਤੀ ਫਸ ਗਈ ਹੈ ਕਿ ਕੀ ਹੋਵੇਗਾ ਇਹ, ਆਖਰਕਾਰ ਅਸੀਂ ਜਾਈਏ ਕਿਹੜੇ ਪਾਸੇ, ਕਿਉਂਕਿ ਨਾ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਨਾ ਹੀ ਜਿਮਨੀ ਚੋਣਾਂ ਦੇ ਵਿੱਚ ਵੋਟ ਬੈਂਕ ਵਧਿਆ ਹੈ। ਚਲੋ, ਲੋਕ ਸਭਾ ਦੀਆਂ ਚੋਣਾਂ 'ਚ ਤਾਂ ਵੋਟ ਬੈਂਕ 6 ਤੋਂ 18% ਹੋਇਆ ਹੈ, ਲੇਕਿਨ ਆਖਰਕਾਰ ਜਿਮਨੀ ਚੋਣਾਂ ਦੇ ਵਿੱਚ ਇੱਕ ਵੀ ਸਿੱਖ ਚਿਹਰਾ, ਮਨਪ੍ਰੀਤ ਬਾਦਲ ਤੇ ਜਿੱਤ ਸਕਦੇ ਸੀ, ਸੋਹਣ ਸਿੰਘ ਢੰਡਲ ਤੇ ਜਿੱਤ ਸਕਦੇ ਸੀ, ਕਿਉਂਕਿ ਉਹ ਲਗਾਤਾਰ ਚਾਰ ਵਾਰ ਵਿਧਾਨ ਸਭਾ ਦੇ ਐਮਐਲਏ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਰਵੀ ਕਿਰਨ ਕਾਹਲੋਂ ਵੀ, ਇਧਰੋਂ ਮਨਪ੍ਰੀਤ ਬਾਦਲ ਵੀ, ਉਧਰ ਕੇਵਲ ਸਿੰਘ ਢਿੱਲੋਂ ਵੀ, ਆਖਰਕਾਰ ਇਹਨਾਂ ਨੂੰ ਵਾਰ-ਵਾਰ ਹਾਰ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਹੈ? ਇਸ ਉੱਤੇ ਮੰਥਨ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਕਿ ਹੁਣ ਹਿੰਦੂ ਚਿਹਰੇ ਨੂੰ ਅਸੀਂ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ Punjab ਤੋਂ ਪ੍ਰਧਾਨ ਬਣਾਈਏ ਜਾਂ ਸਿੱਖ ਚਿਹਰੇ ਨੂੰ, ਕਿਉਂਕਿ ਸਿੱਖ ਚਿਹਰੇ ਉਤਾਰੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੜਯੰਤਰ ਕਰਕੇ, ਸਿਆਸੀ ਡਰਾਮਾ ਕਰਕੇ ਵੀ ਅਸੀਂ ਸਿੱਖ ਜਗਤ ਨੂੰ ਪਿਆਰ ਕਰਦੇ ਹਾਂ, ਸਿੱਖ ਨੂੰ ਪਿਆਰ ਕਰਦੇ ਹਾਂ, ਲੇਕਿਨ ਫਿਰ ਵੀ ਇਹਨਾਂ ਹਲਕਿਆਂ ਦੇ ਵਿੱਚ ਕੋਈ ਜ਼ਿਆਦਾ ਵੋਟਾਂ ਨਹੀਂ ਪਈਆਂ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ। ਯਾਨੀ ਕਿ ਸਿੱਖ ਚਿਹਰਿਆਂ ਦੀ ਬੜੀ ਦੁਰਦਸ਼ਾ ਹੋਈ ਹੈ ਇਹਨਾਂ ਜਿਮਨੀ ਚੋਣਾਂ ਦੇ ਵਿੱਚ। ਜਿਹੜਾ ਪੱਤਾ ਖੇਡਿਆ ਗਿਆ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਜੱਟ ਸਿੱਖ ਚਿਹਰਿਆਂ ਵਾਲਾ, ਉਹ ਸਿੱਖੀ ਚਿਹਰਿਆਂ ਵਾਲਾ, ਉਹ ਜਿਹੜਾ ਹੈ ਕਾਰਗਰ ਸਿੱਧ ਨਹੀਂ ਹੋਇਆ ਭਾਰਤੀ ਜਨਤਾ ਪਾਰਟੀ ਵਾਸਤੇ।